ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਵਿੱਚ ਭਾਰਤੀ ਭਾਈਚਾਰੇ ਦੀ ਵੱਡੀ ਗਿਣਤੀ ਹੋਣ ਦੇ ਕਾਰਨ ਹੋਰਨਾਂ ਭਾਰਤੀ ਤਿਉਹਾਰਾਂ ਦੇ ਵਾਂਗ ਦੀਵਾਲੀ ਵੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਇਸ ਰਿਪੋਰਟ ਰਾਹੀਂ ਅਸੀਂ ਕੈਨੇਡਾ ਦੇ ਵਿੱਚ ਪਟਾਕੇ ਵੇਚਣ ਅਤੇ ਚਲਾਉਣ ਬਾਬਤ ਨਿਯਮਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਕੈਨੇਡਾ ਦੇ ਵਿੱਚ ਦੁਕਾਨਦਾਰਾਂ ਦੇ ਲਈ ਪਟਾਕੇ ਵੇਚ ਪਾਉਣਾ ਇੰਨਾ ਸੌਖਾ ਨਹੀਂ ਹੈ ਅਤੇ ਵਿਕਰੇਤਾ ਪਰਮਿਟ ਤੋਂ ਬਗੈਰ ਪਟਾਕੇ ਨਹੀਂ ਵੇਚ ਸਕਦੇ। ਪਰਮਿਟ ਲੈਣ ਦੇ ਲਈ ਹਰੇਕ ਸ਼ਹਿਰ ਦੇ ਵਿੱਚ ਅਲੱਗ-ਅਲੱਗ ਫੀਸ ਹੁੰਦੀ ਹੈ। ਪਰਮਿਟ ਪ੍ਰਾਪਤ ਪਟਾਕੇ ਵਿਕਰੇਤਾ 18 ਸਾਲ ਤੋਂ ਵੱਡੀ ਉਮਰ ਦੇ ਵਿਅਕਤੀਆਂ ਨੂੰ ਹੀ ਪਟਾਕੇ ਵੇਚ ਸਕਦੇ ਨੇ। ਲੋੜ ਪੈਣ ਉੱਤੇ ਵਿਕਰੇਤਾ ਗਾਹਕ ਤੋਂ ਉਸ ਦੀ ਉਮਰ ਜਾਣਨ ਦੇ ਲਈ ਸ਼ਨਾਖਤੀ ਕਾਰਡ ਵੀ ਮੰਗ ਸਕਦਾ ਹੈ। ਪਰਮਿਟ ਲੈਣ ਦੇ ਨਿਯਮ ਅਤੇ ਸ਼ਰਤ ਵੱਖੋ ਵੱਖਰੇ ਪ੍ਰੋਵਿੰਸਸ ਦੇ ਵਿੱਚ ਅਲੱਗ-ਅਲੱਗ ਨੇ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਸ਼ਹਿਰ ਦੇ ਵਿੱਚ ਵਿਕਰੇਤਾਵਾਂ ਨੂੰ ਫਾਇਰ ਵਿਭਾਗ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਸਰੀ ਸ਼ਹਿਰ ਦੇ ਵਿੱਚ ਪਟਾਕੇ ਵੇਚਣ ਦੇ ਲਈ ਵਿਕਰੇਤਾ ਦੇ ਕੋਲ ਸਭ ਤੋਂ ਪਹਿਲਾਂ ਕੈਨੇਡਾ ਦੇ ਨੈਸ਼ਨਲ ਰਿਸੋਰਸਸ ਵਿਭਾਗ ਦੇ ਵੱਲੋਂ ਜਾਰੀ ਫਾਇਰ ਵਰਕਰਜ਼ ਸੁਪਰਵਾਈਜ਼ਰ ਕਾਰਡ ਹੋਣਾ ਲਾਜ਼ਮੀ ਹੈ, ਜਿਹਦੇ ਲਈ ਬਕਾਇਦਾ ਟ੍ਰੇਨਿੰਗ ਲੈਣੀ ਪੈਂਦੀ ਹੈ। ਕੈਨੇਡਾ ਵਿੱਚ ਵਿਕਰੇਤਾਵਾਂ ਨੂੰ ਕਿਸੇ ਕਿਸਮ ਦੀ ਕੋਈ ਵੀ ਦੁਰਘਟਨਾ ਹੋਣ ਦੇ ਨੁਕਸਾਨ ਨੂੰ ਕਵਰ ਕਰਨ ਦੇ ਲਈ ਇੰਸ਼ੋਰੈਂਸ ਲੈਣੀ ਪੈਂਦੀ ਹੈ। ਸਰੀ ਸ਼ਹਿਰ ਦੇ ਵਿੱਚ ਇੰਸ਼ੋਰੈਂਸ 20 ਲੱਖ ਡਾਲਰ ਦੀ ਹੋਣੀ ਚਾਹੀਦੀ ਹੈ। ਕੈਨੇਡਾ ਵਿੱਚ ਕੁਝ ਸ਼ਹਿਰਾਂ ਦੇ ਵਿੱਚ ਪਟਾਕੇ ਚਲਾਉਣ ਤੋਂ ਪਹਿਲਾਂ ਸਿਟੀ ਤੋਂ ਮਨਜ਼ੂਰੀ ਵੀ ਲੈਣੀ ਪੈਂਦੀ ਹੈ। ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਨਿਯਮਾਂ ਦੀ ਉਲੰਘਣਾ ਹੋਣ ਉੱਤੇ 400 ਤੋਂ ਲੈ ਕੇ $50,000 ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਸਿਟੀ ਆਫ ਸਰੀ ਦੇ ਵੱਲੋਂ 2024 ਦੌਰਾਨ ਜੁਰਮਾਨੇ ਦੇ ਵਿੱਚ ਵਾਧਾ ਕੀਤਾ ਗਿਆ ਸੀ। ਦੱਸਣਯੋਗ ਹੈ ਕਿ ਸਿਟੀ ਅਧਿਕਾਰੀਆਂ ਅਤੇ RCMP ਦੇ ਵੱਲੋਂ 2023 ਦੇ ਦੌਰਾਨ $345,000 ਦੇ ਪਟਾਕੇ ਜ਼ਬਤ ਕੀਤੇ ਗਏ ਸਨ ਅਤੇ 8 ਟਿਕਟਾਂ ਵੀ ਜਾਰੀਆਂ ਕੀਤੀਆਂ ਗਈਆਂ ਸੀ। 2024 ਦੇ ਦੌਰਾਨ ਸਿਟੀ ਆਫ ਸਰੀ ਦੇ ਵੱਲੋਂ 1150 ਤੋਂ ਵਧੇਰੇ ਥਾਵਾਂ ਉੱਤੇ ਚੈਕਿੰਗ ਕਰਕੇ 130 ਤੋਂ ਵਧੇਰੇ ਟਿਕਟਾਂ ਯਾਨੀ ਕਿ ਜੁਰਮਾਨੇ ਜਾਰੀ ਕੀਤੀਆਂ ਗਈਆਂ। ਸਿਟੀ ਆਫ ਮਿਸੀਸਾਗਾ ਮੁਤਾਬਿਕ ਦੀਵਾਲੀ ਮੌਕੇ ਪਟਾਕੇ 20 ਅਕਤੂਬਰ ਸ਼ਾਮ ਤੋਂ ਰਾਤ 11 ਵਜੇ ਤੱਕ ਘਰ ਅਤੇ ਪ੍ਰਾਈਵੇਟ ਪ੍ਰਾਪਰਟੀ ਉੱਤੇ ਪਟਾਕੇ ਚਲਾਏ ਜਾ ਸਕਦੇ ਨੇ। ਸਿਟੀ ਦੀ ਵੈਬਸਾਈਟ ਮੁਤਾਬਿਕ ਪਬਲਿਕ ਸਟਰੀਟ, ਰੋਡ ਆਦਿ ਉੱਤੇ ਪਟਾਕੇ ਚਲਾਉਣ ਦੇ ਲਈ ਪਰਮਿਟ ਦੀ ਲੋੜ ਪੈਂਦੀ ਹੈ। ਸਿਟੀ ਆਫ ਬਰੈਂਪਟਨ ਦੇ ਵੱਲੋਂ ਪਟਾਕਿਆਂ ਉੱਤੇ ਪਾਬੰਦੀ ਲਗਾਈ ਗਈ ਹੈ ਤੇ ਇਹਨਾਂ ਵਿੱਚ ਆਤਿਸ਼ਬਾਜ਼ੀਆਂ, ਬੰਬ ਅਤੇ ਹੋਰ ਪਟਾਕੇ ਸ਼ਾਮਲ ਨੇ। ਫੁੱਲਝੜੀਆਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਸਿਟੀ ਦਾ ਕਹਿਣਾ ਹੈ ਕਿ ਪਾਬੰਦੀ ਦਾ ਮਕਸਦ ਹਵਾ ਅਤੇ ਆਵਾਜ਼ ਪ੍ਰਦੂਸ਼ਣ ਨੂੰ ਰੋਕਣ ਸਮੇਤ ਅੱਗ ਲੱਗਣ ਅਤੇ ਜਾਇਦਾਦ ਦੇ ਨੁਕਸਾਨ ਨੂੰ ਬਚਾਉਣਾ ਹੈ। ਦੱਸਣਯੋਗ ਹੈ ਕਿ ਸ਼ਹਿਰ ਦੇ ਵਿੱਚ ਇਹ ਸਖਤੀ ਲੰਘੇ ਕੁਝ ਵਰ੍ਹਿਆਂ ਦੌਰਾਨ ਵਸਨੀਕਾਂ ਨੂੰ ਹੋਈ ਪਰੇਸ਼ਾਨੀ ਤੋਂ ਬਾਅਦ ਹੋਈ ਹੈ। 2022 ਦੌਰਾਨ ਸ਼ਹਿਰ ਦੇ ਵਾਰਡ ਨੰਬਰ 3 ਅਤੇ 4 ਕੌਂਸਲਰ ਚੁਣੇ ਗਏ ਡੈਨਿਸ ਕੀਨਨ ਦੇ ਸਿਟੀ ਦੀ ਮੀਟਿੰਗ ਵਿੱਚ ਪਟਾਕਿਆਂ ਉੱਤੇ ਸਖਤੀ ਕਰਨ ਦਾ ਮਤਾ ਲਿਆਂਦਾ, ਜਿਹਦੀ ਪੰਜਾਬੀ ਮੂਲ ਦੇ ਕੌਂਸਲਰ ਗੁਰਮੀਤ ਸਿੰਘ ਤੂਰ ਦੇ ਵੱਲੋਂ ਪ੍ਰੋੜਤਾ ਕੀਤੀ ਗਈ ਅਤੇ ਇਹ ਮਤਾ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਸ ਹੋ ਗਿਆ ਸੀ। ਬਰੈਂਪਟਨ ਦੇ ਵਿੱਚ ਨਿਯਮਾਂ ਦੀ ਉਲੰਘਣਾ ਦੀਆਂ ਸ਼ਿਕਾਇਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਸੀਗਾ। 2022 ਦੌਰਾਨ ਉਲੰਘਣਾ ਕਰਨ ਵਾਲਿਆਂ ਨੂੰ $38,000 ਦੇ ਜੁਰਮਾਨੇ ਕੀਤੇ ਗਏ ਸਨ, ਜਿਹਦੇ ਵਿੱਚ 2018 ਚ ਨਿਯਮਾਂ ਦੀ ਉਲੰਘਣਾ ਦੀਆਂ 492 ਸ਼ਿਕਾਇਤਾਂ ਸਨ, ਜਿਨ੍ਹਾਂ ਦੀ ਗਿਣਤੀ 2022 ਦੌਰਾਨ ਵੱਧ ਕੇ 1491 ਹੋ ਗਈ ਤੇ ਸਿਟੀ ਆਫ ਬਰੈਂਪਟਨ ਵੱਲੋਂ 2023 ਦੌਰਾਨ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ $20,350 ਦੇ ਜੁਰਮਾਨੇ ਵੀ ਕੀਤੇ ਗਏ ਸੀ।
ਸਿਟੀ ਨੂੰ 288 ਸ਼ਿਕਾਇਤਾਂ ਪ੍ਰਾਪਤ ਹੋਈਆਂ ਸਨ। ਬਰੈਂਪਟਨ ਦੇ ਵਿੱਚ ਪਟਾਕਿਆਂ ਦੀ ਪ੍ਰਦਰਸ਼ਨੀ ਅਤੇ ਵਿਕਰੀ ਆਦਿ ਦੇ ਲਈ $1000 ਦਾ ਜੁਰਮਾਨਾ ਤੇ ਪਰਮਿਟ ਤੋਂ ਬਿਨਾਂ ਨਿੱਜੀ ਜਾਇਦਾਦ ਉੱਤੇ ਪਟਾਕੇ ਚਲਾਉਣ ਦੇ ਲਈ $500 ਦਾ ਜੁਰਮਾਨਾ ਹੋ ਸਕਦਾ ਹੈ। ਦੱਸਦੀਏ, ਸਿਟੀ ਅਧਿਕਾਰੀ ਇੱਕ ਸੰਮਨ ਵੀ ਜਾਰੀ ਕਰ ਸਕਦੇ ਨੇ, ਜਿਹਦੇ ਵਿੱਚ ਕਿਸੇ ਵਿਅਕਤੀ ਨੂੰ ਅਦਾਲਤ ਵਿੱਚ ਹਾਜ਼ਰ ਹੋਣ ਦੀ ਲੋੜ ਹੁੰਦੀ ਹੈ, ਜਿੱਥੇ ਜੁਰਮਾਨੇ ਘੱਟੋ-ਘੱਟ $500 ਤੋਂ ਵੱਧ ਤੋਂ ਵੱਧ $1 ਲੱਖ ਤੱਕ ਹੋ ਸਕਦੇ ਨੇ। ਸਿਟੀ ਆਫ ਸਰੀ ਨੂੰ ਨਿਯਮਾਂ ਦੀ ਉਲੰਘਣਾ ਸਾਬਤ ਕਰਨ ਦੇ ਲਈ ਉਹਨਾਂ ਦੇ ਨੰਬਰ ਉੱਤੇ ਸੰਪਰਕ ਵੀ ਕੀਤਾ ਜਾ ਸਕਦਾ ਹੈ ਤੇ ਮਿਸੀਸਾਗਾ ਵਿੱਚ ਪਟਾਕਿਆਂ ਦੀ ਗੈਰਕਾਨੂੰਨੀ ਵਰਤੋਂ ਬਾਰੇ ਉਹਨਾਂ ਦੀ ਵੈਬਸਾਈਟ ਜਾਂ ਫਿਰ ਉਹਨਾਂ ਦੇ ਫੋਨ ਉੱਤੇ ਸ਼ਿਕਾਇਤ ਕੀਤੀ ਜਾ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।